ਮੈਂ ਬਾਜ਼ਾਰ ਮੇਨ ਬਾਜ਼ਾਰ ਸਦਰ ਬਾਜ਼ਾਰ ਸੁਲਤਾਨਪੁਰ ਲੋਧੀ ਤੋਂ ਸ਼ਰਮਾ ਘਰ ਮੇਰ ਤੋਂ ਮਦਨ ਮੋਨ ਸ਼ਰਮਾ ਬੋਦਿਆ ਮੈਂ ਕਿਹਾ ਸਵੇਰੇ 2:57 ਮਿੰਟ ਤੇ ਮੈਨੂੰ ਉਪਰੋਂ ਗਵੰਡੀਆਂ ਦਾ ਸਤਵੀਰ ਸਿੰਘ ਗਿਲਾਂ ਗਾਰਮੈਂਟ ਵਾਲਿਆਂ ਦਾ ਫੋਨ ਆਇਆ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਤੁਹਾਡੀ ਦੁਕਾਨ ਦਾ ਸ਼ਟਰ ਟੁੱਟ ਗਿਆ ਆ ਤੁਹਾਡੀ ਦੁਕਾਨ ਚ ਚੋਰ ਪੈ ਗਏ ਨੇ ਉਹ ਸਮਾਨ ਲੈ ਗਏ ਨੇ ਉਹਨਾਂ ਨੇ ਉਪਰੋਂ ਉਹਨਾਂ ਨੂੰ ਦਬਕਾ ਮਾਰਿਆ ਉਹਦੇ ਨਾਲ ਹੀ ਉਹ ਸਮਾਨ ਛੱਡ ਕੇ ਕੁਝ ਲੈ ਗਏ ਨਾਲ ਕੁਝ ਚਲੇ ਗਏ ਮੈਂ ਉਸੇ ਵੇਲੇ ਮੈਂ ਆ ਗਿਆ ਘਰ ਆਣ ਕੇ ਦੇਖਿਆ ਤੇ ਸਾਰਾ ਸਮਾਨ ਖਿਲਰਿਆ ਪਿਆ ਸੀ ਛਟਰ ਟੁੱਟਾ ਪਿਆ ਸੀ ਜਿੱਦੇ ਵਿੱਚੋਂ ਕੈਸ਼ ਸੀ 3-4000 ਪਰਚੂਨ ਸੀ ਜਿਹੜੀ ਉਹ ਲੈ ਗਏ ਬਾਕੀ ਜੈਕਟਾਂ ਕੋਟੀਆਂ ਸਵੈਟਰ ਜੋ ਵੀ ਸਮਾਨ ਉਹਨਾਂ ਦੇ ਹੱਥ ਆਇਆ ਉਹ ਲਫਾਫੇ ਚ ਪਾ ਕੇ ਲੈ ਗਏ ਨੇ ਕੁਝ ਬਾਜ਼ਾਰ ਚ ਖਿਲਰਿਆ ਪਿਆ ਸੀ ਉਹ ਸਮਾਨ ਮੈਂ ਆਣ ਕੇ ਇਕੱਠਾ ਕੀਤਾ ਇਸ ਤਰ੍ਹਾਂ ਕਾਫੀ ਨੁਕਸਾਨ ਜਿੰਨਾ ਹੋ ਸਕਿਆ ਉਹ ਕਰ ਗਏ ਨੇ ਬਾਕੀ ਹੁਣ ਮੈਂ ਹੋਰ ਦੇਖਾਂਗਾ ਕਿੰਨਾ ਕੁ ਹੋਰ ਹੋਇਆ ਆ ਤੇ ਕੰਚ ਨੁਕਸਾਨ ਉਹ ਸਾਰਾ ਪਤਾ ਲੱਗੇਗਾ ਬਾਅਦ ਦੇ ਵਿੱਚ ਬਾਜ਼ਾਰ ਚ ਹੋਰ ਵੀ ਦੁਕਾਨਾਂ ਚ ਬਾਜ਼ਾਰ ਚ 4 3 ਦੁਕਾਨਾਂ ਹੋਰ ਟੁੱਟੀਆਂ ਨੇ ਇੱਕ ਅਤਲ ਕਰਿਆਨੇ ਵਾਲੇ ਦੀ ਦੁਕਾਨ ਟੁੱਟੀ ਆ ਇੱਕ ਕਾਲਾ ਜਿਹੜਾ ਪਗੋਰਾਈ ਵਾਲਾ ਉਹਦੀ ਕਰਿਆਨੇ ਦੀ ਦੁਕਾਨ ਟੁੱਟੀ ਆ ਜੀ ਇੱਕ ਮੁੰਡਾ ਦੀਪਕ ਹੈਗਾ ਟੈਚੀ ਹੌਸਾਲਾ ਮਨੀਆਰੀ ਵਾਲਾ ਉਹਦੀ ਦੁਕਾਨ ਟੁੱਟੀ ਆ ਤਿੰਨ ਦੁਕਾਨਾਂ ਤੇ ਇਹ ਵਾਕਿਆ 20 25 30 ਮਿੰਟ ਚ ਹੋਇਆ ਜੀ ਸਾਰਾ ਉਹਨਾਂ ਨੇ ਤਿੰਨ ਚੋਰ ਸੀ ਤਿੰਨ ਬੰਦੇ ਸੀ ਦੱਸਦੇ ਤਿੰਨਾਂ ਕੋਲ ਨੇ ਮੂੰਹ ਬੰਨੇ ਪਏ ਸੀ ਔਰ ਉਹਨਾਂ ਦੇ ਕੋਲ ਇੱਕ ਪਲਸਰ ਲਾਲ ਰੰਗ ਦਾ ਸੀ ਮੇਰੇ ਖਿਆਲ ਮੋਟਰਸਾਈਕਲ ਸੀਗਾ ਸ਼ਾਇਦ ਉਹਨਾਂ ਨੇ ਇਹ ਵਾਕਿਆ ਜਿਹੜਾ 20-25 ਮਿੰਟ ਚ ਸਾਰੇ ਬਾਜ਼ਾਰ ਦੇ ਵਿੱਚ ਦੁਕਾਨਾਂ ਚੋਂ ਤੋੜ ਕੇ ਨੁਕਸਾਨ ਕੀਤਾ ਹੈ ਪੁਲਿਸ ਪਹੁੰਚੀ ਮੌਕੇ ਤੇ ਪੁਲਿਸ ਕੋਈ ਮੌਕੇ ਤੇ ਨਹੀਂ ਸੀ ਆਇਆ ਇਸ ਪ੍ਰਸ਼ਾਸਨ ਦਾ ਅਸੀਂ ਥਾਣੇ ਵੀ ਗਏ ਥਾਣੇ ਵੀ ਕੋਈ ਨਹੀਂ ਮਿਲਿਆ ਸਾਨੂੰ ਫਿਰ 100 ਨੰਬਰ ਤੇ ਸਾਡੇ ਨਾਲ ਫੋਨ ਕੀਤਾ ਗਿਆ ਜਿਹਦੇ ਵਿੱਚ ਉਹਨਾਂ ਨੇ ਹੁਣ ਬਾਅਦ ਦੇ ਵਿੱਚ ਆਏ ਨੇ ਸਾਡੇ 4:30 ਵਜੇ ਸਾਨੂੰ ਮੀਨੂ ਸੱਦਿਆ ਉਹਨਾਂ ਨੇ ਜੋਗਿੰਦਰ ਸਿੰਘ ਐਸਆਈ ਹੋਰੀ ਆਏ ਸੀ ਉਹਨਾਂ ਨੇ ਆ ਕੇ ਪੁੱਛ ਪੜਤਾਲ ਕੀਤੀ ਆ ਆਨ ਕੇ ਦੇਖਿਆ ਵਾ ਸਾਰਾ ਮੌਕਾ ਉਸ ਤੋਂ ਬਾਅਦ ਜੋ ਕਾਰਵਾਈ ਹੋਏਗੀ ਉਹ ਪ੍ਰਸ਼ਾਸਨ ਕਰੇ ਅਸੀਂ ਚਾਹੁੰਦੇ ਆ ਵੀ ਸਾਡੀ ਸੇਫਟੀ ਹੋਣੀ ਚਾਹੀਦੀ ਆ ਦੁਕਾਨਾਂ ਦੀ ਇੱਕੋ ਰਾਤ ਚ ਇੰਨੇ ਵਾਕਿਆ ਹੋ ਗਿਆ ਬਹੁਤ ਜਿਹੜਾ ਸ਼ਰਮਸਾਰ ਆ ਇਹ ਕੰਮ ਬਾਜ਼ਾਰ ਮੇਨ ਬਾਜ਼ਾਰ ਦੇ ਵਿੱਚ ਇਹ ਕੰਮ ਹੋ ਜਾਣਾ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੇ 'ਤੇ ਧਿਆਨ ਦਿੱਤਾ ਜਾਵੇ ਔਰ ਸਾਰੇ ਦੁਕਾਨਦਾਰਾਂ ਨੂੰ ਸੇਫਟੀ ਦਿੱਤੀ ਜਾਵੇ। ਹਾਂਜੀ ਮੇਰਾ ਨਾਮ ਜਸਬੀਰ ਸਿੰਘ ਹੈ ਜੰਮੂ ਕਰਿਆਨਾ ਸਟੋਰ ਚਟਕਈਆਂ ਚੌਂਕ ਸੇ। ਤੇ ਰਾਤੀ ਸਾਨੂੰ ਕੋਈ 2:30 ਵਜੇ ਦੇ ਕਰੀਬ ਫੋਨ ਗਿਆ ਵੀ ਤੁਹਾਡੇ ਛੱਦਰ ਜਿਹੜੇ ਆ ਟੁੱਟੇ ਹੋਏ ਆ। ਆਣ ਕੇ ਦੇਖਿਆ ਤੇ ਆੜਗਵਾੜ ਦੇ ਛੱਦਰ ਤਾਂ ਜਾਂ ਟੁੱਟੇ ਹੋਏ ਆ। ਜਿਹਨਾਂ ਸਾਡਾ ਨੁਕਸਾਨ ਜਨ ਤਰੀਨ 507000 ਰੁਪਇਆ ਜੋ ਵਿੱਚ ਪਰਚੂਨ ਵਗੈਰਾ ਪਈ ਸੀ ਉਹ ਕੈਸ਼ ਲੈ ਗਿਆ। ਹੋ ਰਿਸਤੋਂ ਲਾਵਾ ਹੱਡਾ ਨੁਕਸਾਨ ਬਈ ਹੋਇਆ ਉਹ ਗੁਰੂ ਦਿਖਣਾ ਬਣਾ ਹਾਂ ਤੇ ਆਨੇ ਗਾਰਡੀਆਂ ਦੇ ਵੀ ਜੋ ਹੈਗਾ ਹੀ ਕੈਸ਼ੋ ਲੈ ਗਿਆ ਕਿਹੜੀ ਕਿਹੜੀ ਦੁਕਾਨ ਤੇ ਮਤਲਬ ਅਤਲ ਰੈਨਾ ਸਟੋਰ ਆ ਇੱਕ ਦੀਪਕ ਮਨਿਆਰੀ ਵਾਲਾ ਉਹਨਾਂ ਦੇ ਹੋਇਆ ਨੁਕਸਾਨ ਇੱਕ ਜਾ ਕੇ ਉਸ ਤੋਂ ਅੱਗੇ ਜਾ ਕੇ ਸ਼ਰਮਾ ਗਾਰਮੈਂਟ ਆ ਉਹਨਾਂ ਦੇ ਹੋਇਆ ਸੀਸੀਟੀਵੀ ਜਿਹੜੇ ਕੈਮਰੇ ਚੱਕ ਕੀਤੇ ਉਹਨਾਂ ਵਿੱਚ ਸ਼ਟਰ ਪਾਉਂਦੇ ਨਜ਼ਰ ਆ ਰਹੇ ਆ ਕਿੰਨੇ ਕੁ ਬੰਦੇ ਸੀ ਇਸ ਵੇਲੇ ਉਹ ਇੱਕ ਮੋੜ ਸਿਆਂ ਸੀ ਆ ਤੇ ਤਿੰਨ ਜਾਨੇ ਸੀ ਉੱਤੇ ਨਿਰਾਰੇ ਕੋਈ ਆਪਣਾ ਚੌਕੀਦਾਰ ਚੌਕੀਦਾਰ ਹੈਗਾ ਸੀਗਾ ਪਰ ਉਹ ਉਹਨੂੰ ਖਬਰ ਕੀਤੀ ਆ ਤੇ ਉਹ ਕਹਿੰਦਾ ਵੀ ਮੈਨੂੰ ਬੁਖਾਰ ਸੀ ਆ ਤੇ ਮੈਂ ਉਹ ਆਨੇ ਬਾਨੇ ਲਾ ਕੇ ਕਹਿੰਦਾ ਮੈਂ 2 ਵਜੇ ਤੋਂ ਪਹਿਲਾਂ ਚਲ ਗਿਆ ਵਾਂ ਇਹ 2 ਵਜੇ ਤੋਂ ਬਾਅਦ ਕਰ ਰਹਾ ਹੁੰਦੀ ਆ ਜੀ ਕੀ ਮੰਗ ਕਰਦੇ ਕੋਸਰ ਪ੍ਰਸ਼ਾਸਨ ਕੋ ਮੰਗ ਕਰਦੇ ਆ ਵੀ ਇਹਨਾਂ ਨੂੰ ਜੋਰਾਂ ਨੂੰ ਭੜਿਆ ਜਾਵੇ ਸਾਨੂੰ ਇਨਸਾਫ ਦਵਾਇਆ ਜਾਵੇ ਅੱਗੇ ਵਾਸਤੇ ਹੋ ਜਾ ਕੰਮ ਨਾ ਹੋ ਜਿਹੜੇ ਮੇਰਾ ਨਾਮ ਸਰਜੀਤ ਸਿੰਘ ਆ ਜੀ ਤੇ ਸਾਡੀ ਬਾਜ਼ਾਰ ਚ ਦੁਕਾਨਾਂ ਦਾ ਸਾਨੂੰ ਸਵੇਰੇ ਪਤੋ ਲੱਗਾ ਵੀ ਬਾਜ਼ਾਰ ਦੇ ਵਿੱਚ ਵਰਨ ਕਪੜੇ ਵਾਲੇ ਦਾ ਫੋਨ ਆਇਆ ਜੀ ਉਹ ਕਹਿੰਦਾ ਲੱਗ ਲੱਗ ਦੁਕਾਨਾਂ ਦੇ ਆਪਣੇ ਸ਼ਟਰ ਟੁੱਟੇ ਹੋਏ ਆ ਤਾਂ ਆਪਾਂ ਚੈੱਕਰੀ ਆਣਗੇ ਤੇ ਜਦੋਂ ਅਸੀਂ ਸਵੇਰੇ ਆਣ ਕੇ ਦੇਖਿਆ ਕਿ ਇੱਕ ਜੰਮੂ ਖਰੀਆਨਾ ਸਟੋਰ ਤੇ ਇੱਕ ਅਤਰ ਖਰੀਆਨਾ ਸਟੋਰ ਇਹਨਾਂ ਦੇ ਸ਼ਟਰ ਜਿਹੜੇ ਸੀ ਉਹ ਤਾਂ ਉਹਨੂੰ ਚੱਕੇ ਹੋਏ ਸੀ ਤੇ ਨਾਲ ਇੱਕ ਪਰੇ ਅੱਗੇ ਦੁਕਾਨ ਹੈਗੀ ਸੀ ਸ਼ਰਮਾ ਗਾਰਮੈਂਟਸ ਉਹਨਾਂ ਦੇ ਸ਼ਟਰ ਦੇ ਵੀ ਹੋਏ ਚੋਰੀ ਹੋਈ ਸੀ ਜਿਹੜੇ ਸੀ ਸੀਸੀਟੀਵੀ ਕੈਮਰੇਜ ਤੋਂ ਅਸੀਂ ਚੈੱਕ ਕੀਤੇ ਆ ਉਹਨਾਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਇੱਕ ਮੋਟਰਸਾਈਕਲ ਤੇ ਤਿੰਨ ਬੰਦੇ ਆ ਜੀ ਤੇ ਉਹਨਾਂ ਨੇ ਇਹ ਮਤਲਬ ਜਿਹੜਾ ਨੁਕਸਾਨ ਕੀਤਾ ਵਾ ਪਰ ਬਾਜ਼ਾਰ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਪੂਰਾ ਇੱਕ ਵਰੀ ਤੇ ਇਹ ਪ੍ਰਸ਼ਾਸਨ ਕੋਲ ਅਸੀਂ ਮੰਗ ਕਰਦੇ ਆਂ ਵੀ ਚਲੋ ਇੱਥੇ ਰਾਤ ਨੂੰ ਪੁਲਿਸ ਦੀ ਗਸ਼ਤ ਵਧਾਈ ਜਾਵੇ ਤੇ ਜਿਹੜੇ ਆ ਲੋਕਾਂ ਦੇ ਮਨਾਂ ਦਾ ਜਿਹੜਾ ਇੱਕ ਦਹਿਸ਼ਤ ਦਾ ਮਾਹੌਲ ਨੂੰ ਖਤਮ ਕੀਤਾ ਜਾਵੇ ਇਹ ਹੋਈ ਸਾਡੀ ਮੰਗ ਆ ਜੀ